ਵੀਡੀਓ ਨਾਲ ਜੁੜੇ ਸਾਰੇ ਦੋਸਤ ਮਿੱਤਰਾਂ ਨੂੰ ਫਿਰ ਤੋਂ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ Punjabi dairyman solar ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਸੱਤ ਜੂਨ ਦੋ ਹਜ਼ਾਰ ਚੌਵੀ ਦਾ ਇਹ ਦਿਨ ਹੈ। ਅੱਜ ਖਲੋਤੇ ਹਾਂ ਜ਼ੀਰਕਪੁਰ ਦੇ ਨੇੜੇ ਪੈਂਦੇ ਪਿੰਡ - ਨਗਲਾ ਦੇ ਵਿੱਚ। ਵੀਡੀਓ ਦੇ ਵਿੱਚ ਸਾਹਮਣੇ ਜਿਹੜੇ ਫਲੈਟ ਤੁਹਾਨੂੰ ਦਿਸਦੇ ਪਏ ਨੇ, ਉਹ ਜ਼ੀਰਕਪੁਰ ਦੇ ਨੇ। ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇੱਥੋਂ ਜ਼ੀਰਕਪੁਰ ਦੀ ਜੇ ਗੱਲ ਕਰੀਏ ਤਾਂ ਡੇਢ ਦੋ ਕਿਲੋਮੀਟਰ ਹੋਏਗਾ। ਸੋ ਪਿੰਡ - ਨਗਲਾ ਦੇ ਵਿੱਚ ਇਹ ਪੰਜ ਹਾਰਸ ਪਾਵਰ ਦਾ ਸੋਲਰ ਪੰਪ ਲਾਇਆ ਹੈ ਤੇ ਸ਼ਾਇਦ ਇਹ ਸੋਲਰ ਪੰਪ ਪਿੰਡ - ਨਗਲਾ ਦਾ ਪਹਿਲਾ ਸੋਲਰ ਪੰਪ ਹੈ। ਇਸ ਤੋਂ ਪਹਿਲਾਂ ਜਿੰਨੀ ਸਾਨੂੰ ਜਾਣਕਾਰੀ ਹੈ, ਉਹਦੇ ਹਿਸਾਬ ਨਾਲ ਇੱਥੇ ਪਹਿਲਾਂ ਕੋਈ ਸੋਲਰ ਪੰਪ ਨਹੀਂ ਹੈਗਾ। ਪੰਜ ਹਾਰਸ ਪਾਵਰ ਦਾ ਸੋਲਰ ਪੰਪ ਇੰਸਟਾਲ ਕੀਤਾ ਹੈ। ਬੱਦਲਵਾਈ ਵਾਲਾ ਮੌਸਮ ਹੈ, ਸੂਰਜ ਬਿਲਕੁਲ ਵੀ ਨਹੀਂ ਹੈਗਾ, ਚਿੱਟੇ ਬੱਦਲ ਨੇ ਅਸਮਾਨ ਦੇ ਵਿੱਚ, ਤੇ ਫਿਰ ਵੀ ਸੋਲਰ ਪੰਪ ਜਿਹੜਾ ਇਹ ਪਾਣੀ ਦਿੰਦਾ ਪਿਆ। ਜੇ ਤੁਸੀਂ ਸਾਰੇ ਪਾਸੇ ਧਿਆਨ ਮਾਰੋ ਤੇ ਬਿਲਕੁਲ ਵੀ ਸੂਰਜ ਕਿਤੇ ਦਿਸਦਾ ਨਹੀਂ। ਸੋ ਇੱਕ ਚੰਗੀ ਕੁਆਲਿਟੀ ਦੇ ਸਿਸਟਮ ਤੇ ਤਜਰਬੇ ਨਾਲ ਲੱਗਿਆ ਜਿਹੜਾ ਸੋਲਰ ਸਿਸਟਮ ਹੁੰਦਾ ਹੈ, ਉਹ ਬੱਦਲਵਾਈ ਦੇ ਵਿੱਚ ਵੀ ਪਰਫਾਰਮੈਂਸ ਦਿੰਦਾ, ਬੇਸ਼ੱਕ ਘੱਟ ਦਵੇ ਪਰ ਚੱਲਦਾ ਜ਼ਰੂਰ ਹੈ। ਇੱਥੇ ਜੇ ਸਟਰਕਚਰ ਦੀ ਗੱਲ ਕਰੀਏ ਤੇ ਦੋ ਟਾਵਰ ਲਾਏ ਨੇ, ਰਿਵਾਲਵਿੰਗ ਸਟਰਕਚਰ ਲਾਏ ਨੇ। ਇੱਕ ਟਾਵਰ ਦੇ ਉੱਤੇ ਅੱਠ ਪੈਨਲ ਤੇ ਦੂਜੇ ਦੇ ਉੱਤੇ ਦਸ ਪੈਨਲ ਲਾਏ ਨੇ। ਟੋਟਲ ਅਠਾਰਾਂ ਪੈਨਲ ਨੇ। ਤਿੰਨ ਸੌ ਚਾਲੀ ਵਾਟ ਦੇ ਮੋਨੋ ਟੈਕਨੋਲੋਜੀ ਦੇ ਯੂ ਟੀ ਐਲ ਸੋਲਰ ਦੇ ਇੱਥੇ ਪੈਨਲ ਵਰਤੇ ਗਏ ਨੇ ਤੇ ਮੋਟਰ ਇੱਥੇ ਮੋਨੋਬਲਾਕ ਇੰਸਟਾਲ ਕੀਤੀ ਹੈ। ਮੋਨੋਬਲਾਕ ਪਣਡੁੱਬੀ ਮੋਟਰ ਹੈ, ਇਹ ਖੂਹ ਦੇ ਵਿੱਚ ਇੰਸਟਾਲ ਕੀਤੀ ਹੈ। ਤੁਹਾਨੂੰ ਜ਼ੂਮ ਕਰਕੇ ਵਿਖਾ ਦਿੰਨੇ ਆ। ਇਹ ਪਣਡੁੱਬੀ ਮੋਟਰ ਹੁੰਦੀ ਹੈ, ਇਹ ਪਾਣੀ ਦੇ ਵਿੱਚ ਡੁੱਬ ਕੇ ਵੀ ਚੱਲ ਸਕਦੀ ਹੈ, ਮਿੱਟੀ ਦੇ ਵਿੱਚ ਦੱਬ ਕੇ ਵੀ ਚੱਲ ਸਕਦੀ ਹੈ ਤੇ ਪਾਣੀ ਤੋਂ ਤੇ ਮਿੱਟੀ ਤੋਂ ਬਾਹਰ ਵੀ ਚੱਲ ਸਕਦੀ ਹੈ। ਸੋ ਜਿਹੜੇ ਏਰੀਏ ਦੇ ਵਿੱਚ ਸੇਮ ਆਉਂਦੀ ਹੈ, ਉੱਥੇ ਇਹ ਮੋਟਰ ਬਹੁਤ ਕਾਮਯਾਬ ਹੈ। ਜੇ ਖੂਹ ਦੇ ਵਿੱਚ ਪਾਣੀ ਵੀ ਭਰ ਗਿਆ, ਮੰਨ ਲਓ ਦਸ ਫੁੱਟ, ਅੱਠ ਫੁੱਟ, ਪੰਜ ਫੁੱਟ ਜਾਂ ਸਾਰੀ ਖੂਹੀ ਵੀ ਭਰ ਜੇ, ਤਾਂ ਵੀ ਇਹ ਮੋਟਰ ਚੱਲੀ ਜਾਏਗੀ। ਜੇ ਪਾਣੀ ਸੁੱਕ ਜੇ ਫਿਰ ਵੀ ਇਹ ਮੋਟਰ ਚੱਲੀ ਜਾਏਗੀ। ਇਸ ਤੋਂ ਇਲਾਵਾ ਜੇ ਚੋਰੀ ਤੋਂ ਤੁਸੀਂ ਬਚਣਾ ਚਾਹੁੰਦੇ ਹੋ, ਇਸ ਮੋਟਰ ਨੂੰ ਦੱਬ ਕੇ ਵੀ ਚਲਾ ਸਕਦੇ ਹੋ। ਪੰਜ ਫੁੱਟ, ਅੱਠ ਫੁੱਟ, ਦਸ ਫੁੱਟ ਮਿੱਟੀ ਦੇ ਵਿੱਚ ਦੱਬ ਕੇ ਵੀ ਤੁਸੀਂ ਇਸ ਮੋਟਰ ਨੂੰ ਚਲਾ ਸਕਦੇ ਹੋ। ਸੋ ਇਹ ਇੱਕ ਸਪੈਸ਼ਲ ਮੋਟਰ ਹੁੰਦੀ ਹੈ। ਜੇ ਤੁਸੀਂ ਇਹ ਮੋਟਰ ਮੰਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਰਡਰ ਤੇ ਇਹ ਮੋਟਰ ਮੰਗਵਾ ਵੀ ਸਕਦੇ ਹੋ। ਸੋ ਜਿਨ੍ਹਾਂ ਕਿਸਾਨ ਵੀਰਾਂ ਦੇ ਨਾਰਮਲ ਮੋਨੋਬਲਾਕ ਲੱਗੀਆਂ ਨੇ, ਉਹ ਪਾਣੀ ਪੈਣ ਨਾਲ ਸੜ ਜਾਂਦੀਆਂ ਨੇ। ਜਦੋਂ ਪਾਣੀ 'ਚ ਡੁੱਬ ਜਾਂਦੀਆਂ ਨੇ ਜਾਂ ਮੀਂਹ ਦੇ ਵਿੱਚ ਕਈ ਵਾਰੀ ਖੂਹ 'ਚ ਪਾਣੀ ਆ ਜਾਂਦਾ, ਉਸ ਟਾਈਮ ਤੇ ਉਹ ਡੁੱਬ ਕੇ ਸੜ ਜਾਂਦੀਆਂ ਨੇ, ਪਰ ਇਹ ਮੋਟਰ ਸੜਦੀ ਨਹੀਂ ਗੀ। ਜੇ ਕੋਈ ਕਿਸਾਨ ਵੀਰ ਇਹ ਮੋਟਰ ਲੈਣਾ ਚਾਹੁੰਦਾ ਤੇ ਸਾਡੇ ਨਾਲ ਸੰਪਰਕ ਕਰ ਸਕਦਾ। ਕ੍ਰੰਪਟਨ ਦੀ ਐਮਟ੍ਰੋਨ ਡਰਾਈਵ ਲੱਗੀ ਏ। ਜੇ ਬੱਦਲਵਾਈ ਦੇ ਮੌਸਮ ਵਿੱਚ ਵੀ ਫ੍ਰੀਕੁਐਂਸੀ ਦੀ ਗੱਲ ਕਰੀਏ ਤੇ ਸੈਂਤੀ ਅਠੱਤੀ ਫ੍ਰੀਕੁਐਂਸੀ ਚੱਲਦੀ ਪਈ ਏ ਤੇ ਮੋਟਰ ਭਰ ਕੇ ਪਾਣੀ ਕੱਢਦੀ ਪਈ ਏ। ਪੰਜਾਹ ਹਰਟਜ਼ ਤੱਕ ਇਸ ਫ੍ਰੀਕੁਐਂਸੀ ਨੇ ਜਾਣਾ ਏ ਤੇ ਛੇ ਸੌ ਚੌਵੀ, ਛੇ ਸੌ ਵੀਹ ਵੋਲਟ ਡੀ ਸੀ ਦੇ ਪੈਨਲਾਂ ਤੋਂ ਆਉਂਦੇ ਪਏ ਨੇ। ਪੌਣੇ ਛੇ ਐਂਪੀਅਰ ਲੈ ਕੇ, ਪੰਜ ਪੁਆਇੰਟ ਸੱਤ ਐਂਪੀਅਰ ਲੈ ਕੇ ਢਾਈ ਸੌ ਵੋਲਟ ਕੰਜ਼ਿਊਮ ਕਰਕੇ ਮੋਟਰ ਇਸ ਟਾਈਮ ਚੱਲਦੀ ਪਈ ਹੈ। ਢਾਈ ਸੌ ਵੋਲਟ ਤੇ ਇਹ ਪਾਣੀ ਹੈ। ਜਦੋਂ ਇੱਥੇ ਤਿੰਨ ਸੌ ਅੱਸੀ ਵੋਲਟ ਆਉਣਗੇ, ਉਸ ਟਾਈਮ ਤੇ ਇਹਦਾ ਫੁੱਲ ਪ੍ਰੈਸ਼ਰ ਹੋ ਜਾਏਗਾ ਮੋਟਰ ਦਾ। ਸੋ ਸੈਂਤੀ ਫ੍ਰੀਕੁਐਂਸੀ, ਅਠੱਤੀ ਫ੍ਰੀਕੁਐਂਸੀ ਤੇ ਇਸ ਟਾਈਮ ਬੱਦਲਵਾਈ ਦੇ ਮੌਸਮ ਵਿੱਚ ਵੀ ਮੋਟਰ ਦੀ ਪਰਫਾਰਮੈਂਸ ਬਹੁਤ ਵਧੀਆ ਹੈ। ਜਿੰਨੇ ਵੀ ਸੋਲਰ ਸਿਸਟਮ ਲਾਉਂਦੇ ਆ, ਅਸੀਂ ਕਦੇ ਵੀ ਐਕਸਪੈਰੀਮੈਂਟ ਨਹੀਂ ਕਰਦੇ ਕਿਸਾਨ ਵੀਰ ਤੇ। ਜਿੱਥੇ ਵੀ ਸੋਲਰ ਸਿਸਟਮ ਲਾਈਦਾ, ਅਪੋਲੋ ਦਾ ਪ੍ਰੀ ਜੀ ਆਈ ਦਾ ਵਧੀਆ ਏ ਕਲਾਸ ਸਟਰਕਚਰ ਲਾਈਦਾ, I S I mark ਲਾਉਂਦੇ ਆ। ਸੋ ਸਿਸਟਮ ਠੀਕ ਠਾਕ ਚੱਲ ਗਿਆ। ਕੀ ਕਹਿਣਾ ਕਿਸਾਨ ਵੀਰ ਦਾ ਇਸ ਸਿਸਟਮ ਬਾਰੇ, ਇਸ ਸਿਸਟਮ ਦੀ ਪਰਫਾਰਮੈਂਸ ਬਾਰੇ, ਔਨ ਸਾਈਟ ਵੱਡੇ ਭਾਜੀ ਗੁਰਜੀਤ ਸਿੰਘ ਨਾਲ ਹੋਈ ਕਿਸਾਨ ਦੀ ਗੱਲਬਾਤ ਸੁਣਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ।
ਕਿਸਾਨ ਵੀਰੋ, ਸਾਹਮਣੇ ਸਕਰੀਨ ਦੇ ਉੱਤੇ ਜਿਹੜੇ ਤੁਹਾਨੂੰ ਬਾਈ ਨਜ਼ਰ ਆ ਰਹੇ ਨੇ, ਤੇ ਬਾਈ ਉਹਨਾਂ ਦਾ ਨਾਮ ਹੈਗਾ ਬਲਜਿੰਦਰ ਸਿੰਘ ਤੇ ਉਹਨਾਂ ਦੇ ਬੇਟੇ ਦਾ ਨਾਮ ਹੈਗਾ ਗੁਰਵਿੰਦਰ ਸਿੰਘ, ਤੇ ਇਹਨਾਂ ਦੇ ਆਪਾਂ ਸਿਸਟਮ ਫਿੱਟ ਕੀਤਾ। ਪਿੰਡ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਪਿੰਡ ਨਗਲਾ ਜ਼ੀਰਕਪੁਰ ਦੇ ਨਾਲ ਹੀ ਹੈ। ਜ਼ੀਰਕਪੁਰ ਕਿੰਨਾ ਤੁਹਾਡਾ ਉੱਥੇ ਜੀ?
ਦੋ ਕਿਲੋਮੀਟਰ ਹੈ ਜੀ।
ਦੋ ਕਿਲੋਮੀਟਰ ਹੀ ਹੈ ਤਾਂ, ਮਤਲਬ ਐ ਕਰੋ ਸ਼ਹਿਰ ਦੇ ਵਿੱਚ ਹੀ ਬੈਠੇ ਹੋ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਆਪਾਂ ਮੋਟਰ ਚਾਲੂ ਕੀਤੀ ਹੈ ਜੀ, ਧੁੱਪ ਹੈ ਨਹੀਂ ਗੀ। ਤੁਹਾਨੂੰ ਲੱਗਦਾ ਕਿ ਪਾਣੀ ਦੇ ਤੁਹਾਡੇ ਮਤਲਬ ਫਿਰ ਵੀ ਠੀਕ ਹੈ?
ਹਾਂ, ਠੀਕ ਹੈ ਜੀ, ਬਹੁਤ ਵਧੀਆ ਪਾਣੀ ਹੈ ਜੀ।
ਬਿਨਾਂ ਧੁੱਪ ਤੋਂ ਪਾਣੀ ਆ।
ਹਾਂਜੀ ਹਾਂਜੀ।
ਤੇ ਸੈਂਤੀ ਅਠੱਤੀ ਫਰੀਕੁਐਂਸੀ ਚੱਲ ਰਹੀ ਹੈ, ਤੇ ਜਦੋਂ ਫਰੀਕੁਐਂਸੀ ਹੋਰ ਵੱਧ ਗਈ ਪੰਤਾਲੀ ਛਿਆਲੀ ਜਾਂ ਪੰਜਾਹ ਦੇ ਕਰੀਬ ਚਲੀ ਗਈ, ਸਿੱਧਾ ਪ੍ਰੈਸ਼ਰ ਥੋੜਾ ਤਿੰਨ ਦਾ ਹੋ ਜਾਣਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਲਜਿੰਦਰ ਜੀ, ਠੀਕ ਹੈ ਜੀ ਕੰਮ?
ਠੀਕ ਹੈ ਜੀ, ਠੀਕ।
ਤੇ ਤੁਹਾਨੂੰ ਲੱਗਦਾ ਕਿ ਧੁੱਪ ਦੇ ਵਿੱਚ ਮੋਟਰ ਨਹੀਂ ਚੱਲ ਜੂਗੀ?
ਹਾਂਜੀ ਹਾਂਜੀ।
ਪਹਿਲਾਂ ਲੱਗਦਾ ਸੀਗਾ ਚੱਲ ਦੂ, ਬਿਨਾਂ ਧੁੱਪ ਤੋਂ ਚੱਲ ਦੂ?
ਨਹੀਂ, ਸਾਨੂੰ ਤਾਂ ਇਸ ਤਰ੍ਹਾਂ ਪਤਾ ਨਹੀਂ ਹੈਗਾ ਪਹਿਲਾਂ।
ਹਾਂ, ਮੇਰੇ ਖਿਆਲ ਤੁਹਾਡੀ ਮੋਟਰ ਵੀ ਪਹਿਲੀ ਐ ਇਸ ਏਰੀਏ 'ਚ ਹੈ ਤਾਂ ਨਹੀਂ ਮੋਟਰ ਕਿ ਲੱਗੀ ਪਿੰਡ 'ਚ ਪਹਿਲੀ ਮੋਟਰ ਲੱਗੀ ਹੈ?
ਪਹਿਲਾ ਸਟਰਕਚਰ ਹੈ ਜੀ ਪਿੰਡ 'ਚ। ਪਹਿਲੀ ਮੋਟਰ ਹੈ ਜੀ, ਸੋਲਰ ਮੋਟਰ।
ਠੀਕ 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 ਠੀਕ। ਤੇ ਚਲੋ ਫਿਰ ਤਾਂ ਮੇਰੇ ਖਿਆਲ ਕਿ ਫਿਰ ਨਹੀਂ ਪਤਾ ਹੁੰਦਾ ਹਨਾ।
ਹਾਂਜੀ ਹਾਂਜੀ।
ਤੇ ਨਾਰਮਲੀ ਕੀ ਹੁੰਦਾ ਕਿ ਧੁੱਪ ਦੇ ਵਿੱਚ ਜਿਹੜੀ ਮੋਟਰ ਨਾਰਮਲ ਮੋਟਰਾਂ ਨੇ ਗ੍ਰਿਡ ਵਾਲੀਆਂ, ਉਹ ਮੋਟਰਾਂ ਸਿਰਫ ਧੁੱਪ 'ਚ ਜ਼ਿਆਦਾ ਚੱਲਦੀਆਂ ਨੇ, ਸੋ ਬਿਨਾਂ ਧੁੱਪ ਤੋਂ ਕੋਈ ਮੋਟਰ ਚੱਲਦੀ ਨਹੀਂ, ਪਰ ਆਪਣੀ ਮੋਟਰ ਫਿਰ ਵੀ ਹੈ ਵਧੀਆ ਚੱਲ ਰਹੀ ਹੈ।
ਸੋ ਕਿਸਾਨ ਵੀਰੋ, ਇਹ ਸੀ ਪਿੰਡ ਨੰਗਲਾ ਦਾ ਸਿਸਟਮ ਪੰਜ ਹਾਰਸ ਪਾਵਰ ਦਾ ਮੋਨੋ ਸੈੱਟ ਦੇ ਨਾਲ। ਤੁਸੀਂ ਵੀ ਕੋਈ ਏ ਗ੍ਰੇਡ ਵਧੀਆ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇ ਕੋਈ ਤੁਹਾਡਾ ਪੁਰਾਣਾ ਸਿਸਟਮ ਲੱਗਿਆ ਹੈ, ਪ੍ਰੋਪਰ ਸਹੀ ਤਰੀਕੇ ਨਾਲ ਪਾਣੀ ਨਹੀਂ ਦਿੰਦਾ ਪਿਆ ਜਾਂ ਕੋਈ ਉਹਦੇ ਵਿੱਚ ਹੋਰ ਦਿੱਕਤ ਹੈ, ਪੈਰਾਮੀਟਰ ਦੀ ਦਿੱਕਤ ਹੈ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਸੋਲਰ ਸਪੈਸ਼ਲ ਸੋਲਰ ਮੋਟਰ ਖਰੀਦਣ ਵਾਸਤੇ ਜਾਂ ਵੀ ਐਫ ਡੀ ਡਰਾਈਵ ਖਰੀਦਣ ਵਾਸਤੇ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜੇ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਂਹਦੇ ਰਹੋ Punjabi dairyman solar.